ਜਾਣ ਤੋਂ ਬਾਅਦ ਕਿਵੇਂ ਗੁਜ਼ਰ ਰਹੀ ਹੈ ਇਸ ਵੀਰ ਦੀ ਜ਼ਿੰਦਗੀ। ਹਾਲਾਂਕਿ ਅੱਜ ਬਾਪੂ ਜੀ ਨੂੰ ਇਸ ਦੁਨੀਆ ਤੋਂ ਗਏ 2 ਮਹੀਨੇ ਤੋਂ ਉੱਪਰ ਹੋ ਗਿਆ ਹੈ, ਪਰ ਫਿਰ ਵੀ ਇਹ ਵੀਰ ਆਪਣੇ ਪਿਤਾ ਨੂੰ ਅਕਸਰ ਹੀ ਯਾਦ ਕਰਦਾ ਨਜ਼ਰ ਆਉਂਦਾ ਹੈ। ਕਦੇ ਉਹਨਾਂ ਦੀਆਂ ਵੀਡੀਓਜ਼ ਸਾਂਝੀਆਂ ਕਰਦਾ ਹੈ ਅਤੇ ਕਦੇ ਆਪਣੇ ਪਿਤਾ ਲਈ ਖੂਬਸੂਰਤ ਸ਼ਾਇਰੀ ਬੋਲਦਾ ਹੈ। ਪਿਓ ਦੇ ਜਾਣ ਤੋਂ ਬਾਅਦ ਮਾਂ ਅਤੇ ਪੁੱਤ ਨੇ ਆਪਣੇ ਕੰਮ ਦੀ ਫਿਰ ਤੋਂ ਸ਼ੁਰੂਆਤ ਕੀਤੀ ਅਤੇ ਅਕਸਰ ਦੋਨੋਂ ਹੀ ਹੁਣ ਫਨੀ ਵੀਡੀਓਜ਼ ਬਣਾਉਂਦੇ ਨੇ। ਚਾਹੇ ਦਿਲਾਂ ਦੇ ਵਿੱਚ ਦੁੱਖ ਨੇ, ਪਰ ਫਿਰ ਵੀ ਲੋਕਾਂ ਨੂੰ ਹਸਾ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ, ਬੀਤੇ ਕੁਝ ਦਿਨ ਪਹਿਲਾਂ ਇਸ ਵੀਰ ਦੀ ਭੈਣ ਇਹਨਾਂ ਦੇ ਘਰ ਆਈ, ਜਿਸ ਨੇ ਮਾਂ ਪੁੱਤ ਨਾਲ ਖੂਬ ਫਨੀ ਵੀਡੀਓਜ਼ ਬਣਾਈਆਂ। ਇੱਕ ਵਾਰ ਫਿਰ ਤੋਂ ਅਧੂਰੀ ਤਿੱਕੜੀ ਪੂਰੀ ਹੋ ਗਈ। ਵੀਡੀਓਜ਼ ਦੇਖਣ ਤੋਂ ਸਾਫ਼ ਪਤਾ ਚੱਲਦਾ ਹੈ ਕਿ ਇਹਨਾਂ ਦੀ ਭੈਣ ਆਪਣੇ ਵੀਰ ਅਤੇ ਮੌਮ ਦੀ ਫੁੱਲ ਸਪੋਰਟ ਕਰਦੀ ਹੈ। ਅੱਜ ਤੱਕ ਇਸ ਸਿਸਟਰ ਵੱਲੋਂ ਪਹਿਲਾਂ ਕੋਈ ਫਨੀ ਵੀਡੀਓਜ਼ ਪੋਸਟ ਨਹੀਂ ਸੀ ਕੀਤੀ ਗਈ, ਪਰ ਹੁਣ ਇਹ ਤਿੰਨੋਂ ਜਾਣੇ ਮਿਲ ਕੇ ਵੀਡੀਓਜ਼ ਪੋਸਟ ਕਰ ਰਹੇ ਨੇ। ਹਾਲਾਂਕਿ ਉਹ ਕੁਝ ਦਿਨ ਹੀ ਰਹਿਣ ਲਈ ਆਈ ਸੀ, ਪਰ ਫਿਰ ਵੀ ਉਸ ਵੱਲੋਂ ਵੀਡੀਓਜ਼ ਸ਼ੂਟ ਕੀਤੀਆਂ ਗਈਆਂ। ਆਓ ਤੁਹਾਡੇ ਨਾਲ ਵੀ ਨਵੀਂ ਤਿੱਕੜੀ ਦੀ ਵੀਡੀਓ ਸਾਂਝੀ ਕਰਦੇ ਹਾਂ।
ਹੈ ਮੰਮੀ, ਜਦੋਂ ਤੁਸੀਂ ਮੇਰਾ ਵਿਆਹ ਕੀਤਾ ਸੀ, ਤੁਸੀਂ ਬੜਾ ਤੰਗ ਤੇ ਨਹੀਂ ਹੋਏ ਸੀ?
ਤਾਂ ਅਸੀਂ ਕਿਉਂ ਤੰਗ ਹੋਣਾ? ਤੰਗ ਤਾਂ ਉਹ ਹੋਵੇ ਜਿਹੜਾ ਤੈਨੂੰ ਲੈ ਕੇ ਗਿਆ। ਕੀ ਉਧਰ?
ਕਿਉਂ ਦੋਵੇਂ ਜਣੇ ਲੜਦੇ ਆ? ਇਕੱਠੇ ਰਿਹਾ ਕਰੋ।
ਨਹੀਂ, ਆ ਮਿਲਣੀ ਸੀ ਮੈਨੂੰ।
ਮੇਰੇ ਵਰਗੀ ਭੈਣ ਬੈਟਰੀ ਲੈ ਕੇ ਲੱਭੇਗਾ ਨਾ, ਤਾਂ ਵੀ ਨਹੀਂ ਲੱਭਣੀ।
ਤੇ ਮੇਰਾ ਤਾਂ ਦਿਮਾਗ ਖਰਾਬ ਹੋਇਆ, ਮੈਂ ਬੈਟਰੀ ਲੈ ਕੇ ਵੀ ਤੇਰੇ ਵਰਗੀ ਲੱਭੂਗਾ।